ਸੁੰਨ ਪਈ ਹੈ ਬਾਜ਼ਾਰਾਂ 'ਚ, ਕੋਈ ਟਾਵਾਂ ਟਾਵਾਂ ਗਾਹਕ ਨਜ਼ਰ ਆਉਂਦਾ, ਜਿਵੇਂ ਅੱਗੇ ਭੀੜ ਲੱਗੀ ਰਹਿੰਦੀ ਸੀ। ਕੋਈ ਲੋਕਾਂ 'ਚ ਤਿਉਹਾਰ ਦੇ ਬਾਰੇ ਕੋਈ ਇੰਨਾ ਉਤਸ਼ਾਹ ਨਹੀਂ ਹੈ।
ਅੱਛਾ ਅ, ਬਜ਼ੁਰਗੋ, ਕਾਰਨ ਕੀ ਮੰਨਦੇ ਹੋ ਕਿ ਤੁਸੀਂ ਜਿਵੇਂ ਕਹਿ ਰਹੇ ਹੋ ਉਤਸ਼ਾਹ ਨਹੀਂ ਹੈ, ਕਿ ਲੋਕ ਕਿਉਂ ਨਹੀਂ ਆਉਂਦੇ?
ਕਾਰਨ ਦੋ ਤਿੰਨ ਕਾਰਨ ਹੈ। ਇੱਕ ਤਾਂ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਤਕਰੀਬਨ ਪੰਜਾਬ ਚੋਂ ਬਾਹਰ ਚਲੀ ਗਈ ਹੈ।
ਅੱਛਾ ਜੀ।
ਜਿਵੇਂ ਕੋਈ ਸਾਡੇ ਕੋਲ ਕਸਟਮਰ ਆਂਦਾ ਸੀ, ਉਹ ਕਹਿੰਦੀ ਸੀ, ਸਲਾਹ ਕਰਦੀਆਂ ਸੀ ਕੁੜੀਆਂ ਆਪਸ 'ਚ ਵੀ ਮਾਮੇ ਦੇ ਮੁੰਡੇ ਦੀਆਂ ਦੋ ਹੈ, ਚਾਚੇ ਦੀਆਂ ਲੈਣੀਆਂ, ਫੁੱਫੜ ਦੀਆਂ ਲੈਣੀਆਂ, ਸਾਰਿਆਂ ਦੀਆਂ ਲੈਣੀਆਂ। ਪਰ ਉਹ ਜਦ ਬੱਚੇ ਹੀ ਬਾਹਰ ਚਲੇ ਗਏ ਤਾਂ ਉਹ ਲੈਣਗੇ ਕਿਹਦੇ ਵਾਸਤੇ? ਉਹ ਰੱਖੜੀਆਂ ਤਾਂ ਬੰਦੀਆਂ ਔਨਲਾਈਨ ਹੀ, ਜੇ ਕਿਸੇ ਨੂੰ ਭੇਜਦੀਆਂ ਤਾਂ ਸਿੱਧੀ ਉੱਥੋਂ ਭੇਜ ਦਿੰਦੀ। ਮਾਰਕੀਟ ਦੇ ਘਰ ਆਉਣ ਦਾ ਤਾਂ ਸਵਾਲ ਹੀ ਨਹੀਂ। ਔਨਲਾਈਨ ਨੇ ਇੰਨੀ ਵੱਡੀ ਢਾਹ ਕੱਢੇ ਰੱਖੜੀ ਦੇ ਬਿਜ਼ਨਸ ਨੂੰ ਨਹੀਂ, ਦੀਵਾਲੀ ਨੂੰ ਜਾਂ ਹੋਰ ਆਮ ਜਿਹੜੇ ਦੁਕਾਨਦਾਰ ਹੈ, ਜਿਹੜੇ ਵੱਡੇ ਸਟੋਰ ਹੈ, ਸਾਰੇ ਇਫੈਕਟਡ ਹੈ। ਇੰਨਾ ਮਾਲ ਖਰੀਦ ਕੇ ਰੱਖਿਆ, ਉਹ ਲੋਕ ਮਾਲ ਇੱਕ ਇੱਕ ਦਰਜਨ ਲੈ ਕੇ ਉਹਨੂੰ ਵੇਚ ਕੇ ਫਿਰ ਲੈ ਗਏ। ਸਾਡੇ ਲੋਕਾਂ ਨੇ ਸਟਾਕ ਕੀਤੇ ਜਿਹੜੇ ਕਿ ਦੋ ਦੋ ਤਿੰਨ ਤਿੰਨ ਸਾਲ ਤੋਂ ਤਕਰੀਬਨ ਅੰਦਰ ਹੀ ਲੱਗੇ ਪਏ ਆ। ਇੰਨੀ ਦੇਰ ਤੱਕ ਰਿਵਾਜ ਬਦਲ ਜਾਂਦਾ। ਤੀਹ ਚਾਲੀ ਪਰਸੈਂਟ
ਕਿੰਨੇ ਕੁ ਸਾਲਾਂ
ਤਕਰੀਬਨ ਤਿੰਨ ਕੁ ਸਾਲ ਤੋਂ ਘਟਦਾ ਜਾ ਰਿਹਾ।
ਘਟਦਾ ਜਾ ਰਿਹਾ ਕੰਮ?
ਰੱਖੜੀਆਂ ਫੋਮ ਦੀਆਂ ਵੱਡੀਆਂ ਵੱਡੀਆਂ ਚੱਲਦੀਆਂ, ਜਿਨ੍ਹਾਂ ਨਾਲ ਗੁੱਟ ਭਰ ਜਾਂਦੇ ਸਨ, ਅੱਜ ਉਹ ਰੱਖੜੀਆਂ ਦੇ ਸਾਈਜ਼ ਘਟ ਕੇ ਬਿਲਕੁਲ ਸਿਮਟ ਗਏ ਆ।
ਕਿਉਂ?
ਪਿਆਰ ਵਾਂਗੂ।
ਕੀ ਕਰ
ਜਿਵੇਂ ਪਹਿਲੇ ਉਤਸ਼ਾਹ, ਪਿਆਰ ਸੀ, ਹੁਣ ਪਿਆਰ ਵੀ ਘਟਦਾ ਜਾ ਰਿਹਾ ਔਰ ਰੱਖੜੀਆਂ ਦੇ ਸਾਈਜ਼ ਵੀ ਘਟਦੇ ਜਾ ਰਹੇ ਆ। ਤੁਸੀਂ ਦੇਖ ਹੀ ਲਈਆਂ ਰੱਖੜੀਆਂ ਦੁਕਾਨ ਤੇ ਪਈਆਂ। ਤੁਸੀਂ ਆਪਣਾ ਇਤਿਹਾਸ ਯਾਦ ਕਰੋ ਵੀ ਤੁਸੀਂ ਵੀ ਆਪਣੀ ਭੈਣ ਤੋਂ ਰੱਖੜੀ ਬਣਾਉਂਦੇ ਰਹੇ, ਕਿੰਨੇ ਵੱਡੇ ਸਾਈਜ਼ ਦੀ ਸੀ, ਔਰ ਅੱਜ ਕੀ ਹੈ, ਕਿਉਂ ਹੈ ਕਿ ਸਾਰੇ ਤਿਉਹਾਰਾਂ ਨੂੰ ਉਤਸ਼ਾਹ ਨਾਲ ਮਨਾਓ, ਪਿਆਰ ਬਣਾ ਕੇ ਰੱਖੋ, ਫਿਰ ਇਕੱਠੇ ਹੋਵੋ, ਗਿਲੇ ਸ਼ਿਕਵੇ ਭੁੱਲ ਜਾਓ, ਇੱਕ ਵਧੀਆ ਤੇ ਰੰਗਲਾ ਪੰਜਾਬ ਬਣਾਓ ਤਾਂ ਕਿ ਲੋਕ ਖੁਸ਼ਹਾਲ ਰਹਿਣ, ਆਬਾਦ ਰਹਿਣ ਤੇ ਪੰਜਾਬ ਇੱਕ ਇਤਿਹਾਸ ਬਣੇ।
ਪਿਆਰ ਬਣਾ ਕੇ